ਲੋਕ ਸਭਾ ਚੋਣ ਜਿੱਤਣ ਤੋਂ ਬਾਅਦ ਲੁਧਿਆਣਾ ਜਿਲਾ ਕਾਂਗਰਸ ਪ੍ਰਧਾਨ ਸੰਜੇ ਤਲਵਾੜ ਦੇ ਦਫਤਰ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵੜਿੰਗ ਨੇ ਕਿਹਾ ਕਿ ਆਪਰੇਸ਼ਨ ਬਲੂ ਸਟਾਰ ਬਰਸੀ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵਿਦੇਸ਼ ਤੇ ਜਿੱਤਣ ਦਾ ਕੋਈ ਜਸ਼ਨ ਨਹੀਂ ਮਨਾਇਆ ਕਿਉਂਕਿ ਉਹ ਖੁਦ ਇੱਕ ਸਿੱਖ ਹਨ ਲੇਕਿਨ ਉਹਨਾਂ ਨੇ ਖਾਲਿਸਤਾਨ ਸਮਰਥਨ ਨਾਰੇ ਦੀ ਭਾਰਤ ਵਿੱਚ ਕੋਈ ਜਗ੍ਹਾ ਨਹੀਂ ਹੈ ਇਸ ਦੌਰਾਨ ਉਹਨਾਂ ਨੇ ਰਵਨੀਤ ਸਿੰਘ ਬਿੱਟੂ ਨੂੰ ਵੀ ਨਿਸ਼ਾਨੇ ਤੇ ਲਿਆ ਅਤੇ આરોਪ ਲਗਾਇਆ ਕਿ ਬਿੱਟੂ ਨੇ ਧਾਰਮਿਕ ਗਾਇਕਨਿਆ ਮਿੱਤਰ ਅੱਗੇ ਪੰਜ ਵਾਰ ਆਪਣੀ ਪੱਗ ਰੱਖੀ। ਉਹਨਾਂ ਨੇ ਬਾਤਵਾ ਉੱਪਰ ਭਗਵਾਨ ਰਾਮ ਨਾਤੇ ਲੋਕਾਂ ਨੂੰ ਧੋਖਾ ਦੇਣ ਦਾ આરોਪ ਵੀ ਲਗਾਇਆ। ਉਹਨਾਂ ਨੇ ਦਾਅਵਾ ਕੀਤਾ ਕਿ ਉਹ ਆਉਂਦਿਆ ਨਗਰ ਨਿਗਮ ਚੋਣਾਂ ਦੌਰਾਨ ਸ਼ਾਨਦਾਰ ਜਿੱਤ ਹਾਸਲ ਕਰਨ ਦਾ ਦਾਅਵਾ ਕੀਤਾ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਮਾਫੀ ਮੰਗਣਾ ਅਗਰ ਕਿਸੇ ਕੈਮਰਾ ਸਾਥੀ ਨੇ ਕਿਸੇ ਨੂੰ ਪਿਆਰ ਨਾਲ ਕੁਝ ਕਹਤਾ ਜਾਂ ਨਹੀਂ ਕਹਤਾ ਇਹਦੇ ਵਿੱਚ ਇੱਕ ਦੂਜੇ ਦਾ ਫਾਲਟ ਨਹੀਂ ਹੈ ਅਸੀਂ ਸਾਰੇ ਭਾਈਚਾਰਕ ਸਾਡੀ ਸਾਰਿਆਂ ਦੀ ਸਾਂਝ ਹੈ ਔਰ ਮੀਡੀਆ ਨੇ ਸਾਡਾ ਬਹੁਤ ਸਾਥ ਦਿੱਤਾ ਹੈ तमाम ਜਿਹੜਾ ਮੀਡੀਆ ਇੱਥੇ ਮੌਜੂਦ ਹੈ ਔਰ ਪਹਿਲੀ ਵਾਰੀ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਸੰਜੇ ਜੀ ਅਕਸਰ ਮੀਡੀਆ ਨੂੰ ਇਹ ਵੀ ਕਿਹਾ ਜਾਂਦਾ ਕਿ ਮੀਡੀਆ ਬਹੁਤ ਬਲੈਕਮੇਲ ਕਰਦਾ ਹੈ ਇਧਰ ਉਧਰ ਦੀ ਗੱਲ ਕਰਦਾ ਹੈ ਲੇਕਿਨ ਆਈ ਹੈਵ ਸੀਨ ਮੋਸਟ ਆਫ ਦਾ ਮੀਡੀਆ ਜਿਹੜਾ ਲੁਧਿਆਣੇ ਦਾ মিডিਆ ਛੋਟੇ-ਛੋਟੇ ਚਾਹੇ ਚੈਨਲਸ ਰਹੇਗੇ ਆ ਉਹਨਾਂ ਨੇ ਵਿਚਾਰਿਆ ਨਹੀਂ ਸਾਨੂੰ ਕੋਈ ਬਾਇਸਨੈਸ ਨਹੀਂ ਦਿਖਾਈ ਸਾਨੂੰ ਇਹਨਾਂ ਇਲੈਕਸ਼ਨਾਂ 'ਚ ਉਹਨਾਂ ਨੇ ਤੰਗ ਪਰੇਸ਼ਾਨੀ ਨਹੀਂ ਕੀਤਾ 99% ਜਿਹੜੇ মিডিਆ ਚੈਨਲ ਸੀਗੇ ਲੁਧਿਆਣੇ ਦੇ ਪਰਟੀਕੂਲਰਲੀ ਲੁਧਿਆਣੇ ਦੇ ਛੋਟੇ ਤੇ ਵੱਡੇ ਜਿਨ੍ਹਾਂ ਨੂੰ ਮੈਂ ਬਾਈਟ ਵੀ ਚੰਗੇ ਤਰੀਕੇ ਨਾਲ ਨਹੀਂ ਦੇ ਸਕਿਆ ਉਹਨਾਂ ਨੇ ਮੇਰਾ ਸਾਥ ਦਿੱਤਾ ਥੈਂਕ ਯੂ ਫਸਟ ਆਫ ਆਲ ਸਾਰੇ ਆ ਮੀਡੀਆ ਨੂੰ ਇੱਕ ਕਦ ਦੇ ਨੂੰ ਛੱਡ ਕੇ ਦੋਆਂ ਨੂੰ ਛੱਡ ਕੇ ਦੋਹਾਂ ਚਾਰਾਂ ਨੇ ਇੱਕ ਦੋਆਂ ਨੇ ਖਰਾਬ ਵੀ ਕੀਤਾ ਕਾਫੀ ਖਰਾਬ ਕੀਤਾ ਸੋ ਪਰ ਥੈਂਕ ਯੂ ਪਹਿਲਾ ਸਬ ਤੋਂ ਵੱਡ ਮੀਡੀਆ ਨੂੰ ਔਰ ਅਗਰ ਕਿਸੇ ਨੂੰ ਮੇਰੇ ਕਰਕੇ ਕੋਈ ਪਰੇਸ਼ਾਨੀ ਇਲੈਕਸ਼ਨਾਂ ਦੇ ਦਰਮਿਆਨ ਹੋਣ ਜਾਂ ਕਿਸੇ ਨੂੰ ਕੋਈ ਤੱਕਾ ਧੁੱਕਾ ਵੱਜ ਗਿਆ ਹੋਵੇ ਇਸ ਗੱਲ ਦੀ ਵੀ ਹੱਥ ਜੋੜ ਕੇ ਮੈਂ ਮਾਫੀ ਦੂਸਰੀ ਗੱਲ ਮੈਂ ਅੱਜ ਧੰਨਵਾਦ ਕਰਨਾ ਹੈ ਮੇਰਾ ਫਰਜ਼ਮੰਦਾ ਸੀਗਾ ਜ਼ਿਲ੍ਹਾ ਪ੍ਰਧਾਨ ਸਾਡੇ ਸੰਜੀਤ ਤਲਵਾਰ ਸਾਹਿਬ ਜਿਨ੍ਹਾਂ ਨੇ ਈਸਟ ਇਲਾਕੇ ਨੂੰ ਇਸ ਤਰ੍ਹਾਂ ਪਕੜ ਕੇ ਰੱਖਿਆ ਪੂਰੇ ਜ਼ਿਲ੍ਹੇ ਚ ਇਹਨਾਂ ਨੇ ਮੇਰੀ ਮਦਦ ਕੀਤੀ ਜਿੱਥੇ-ਜਿੱਥੇ ਕਦੇ ਪਰੇਸ਼ਾਨੀ ਦਿੱਕਤ ਆਉਂਦੀ ਸੀ ਕ ਫਿਰ ਮੈਂ ਸੰਜੇ ਤਲਵਾਰ ਨੂੰ ਉੱਥੇ ਵਰਤਦਾ ਸੀ ਮੇਰੇ ਭਰਾ ਨੂੰ ਹਣ ਮੇਰਾ ਭਰਾ ਵੀ ਚੜ੍ਹਦੀ ਕਲਾ ਨਾਲ ਇਹ ਕਹਿੰਦਾ ਸੀ ਪਰਵਾਹ ਨਾ ਕਰੋ ਮੈਂ ਬਿਠਾ ਕਰ ਦਿੰਦਾ ਆਹ ਹੋ ਗਿਆ ਕੋਈ ਨਾ ਨਹੀਂ ਔਰ ਕਿਸੇ ਦੇ ਘਰੇ ਜਾਂਦੋਂ ਮੈਨੂੰ ਇਹ ਨਹੀਂ ਕਿਹਾ ਕਿ ਫਲਾਣੇ ਦੇ ਘਰੇ ਨਹੀਂ ਜਾਣਾ ਫਲਾਣੇ ਦੇ ਘਰੇ ਨਹੀਂ ਜਾਣਾ ਕੁਲਾ ਬਲਕੇ ਈਸਟ ਉਹਨਾਂ ਨੇ ਕਹਤਾ ਵੀ ਇਹ ਗਿੱਦੜ ਬਾਈ ਆ ਤੂੰ ਆਪਦੀ ਮਰਜ਼ੀ ਕਰ ਇਥੇ ਜੋ ਕਰਨਾ। ਸੋ ਦੈਟਸ ਦਾ ਗ੍ਰੇਟਨੈਸ ਜਿਹੜੀ ਮੇਰੇ ਭਰਾ 'ਚ ਹੈਗੀ ਆ। ਔਰ ਮੇਰਾ ਖਿਆਲ ਅਸੀਂ ਥੋੜੀਆਂ ਜੀਆਂ ਵੋਟਾਂ ਇਥੋਂ ਘਟੇ ਬਹੁਤੀਆਂ ਜਿਆਦੇ ਵੋਟਾਂ ਨਹੀਂ ਘਟੇ। ਔਰ ਅੱਜ ਮੈਂ तमाम ਕੌਂਸਲਰ ਸਹਿਬਾਨਾਂ ਦਾ ਜਿਹੜੇ ਮੇਨ ਮੇਨ ਵਰਕਰ ਸਾਥੀ ਨੇ ਈਸਟ ਦੇ ਕਿਉਂਕਿ ਅੱਜ ਕੋਈ ਪ੍ਰੋਗਰਾਮ ਨਹੀਂ ਸੀਗਾ। ਸੋ ਟਾਈਮ ਸੀਗਾ। ਸੋ ਅਸੀਂ ਬਣਾ ਕੇ ਉਹਨਾਂ ਦਾ ਧੰਨਵਾਦ ਕਰਨਾ ਸਿਆਈ। ਬਹੁਤ سارے ਇਸਟੇ ਦੇ ਜਿਹੜੇ ਕਾਉਂਸਲਰ ਨੌਨ ਕਾਉਂਸਲਰ ਵਿਧਾਨਵਾਲੇ ਜਾਂ ਆਮ ਕਾਂਗਰਸ ਦੇ ਵਰਕਰ ਬੂਥਾਂ ਦੇ ਸਾਡੇ ਮੰਡਲਾਂ ਦੇ ਪ੍ਰਧਾਨ ਕਮੇਟੀਆਂ ਦੇ ਮੈਂਬਰ ਉਹਨਾਂ ਨੇ ਬਹੁਤ ਸਾਰਾ ਕੰਮ ਕੀਤਾ ਉਹਦਾ ਨਤੀਜਾ ਇਹ ਹੋਇਆ ਕਿ ਇਸਟ ਸਾਡੀ ਬਹੁਤ ਸੋਹਣੀ ਪੋਜੀਸ਼ਨ ਰਹੀ ਸੋ ਅੱਜ ਮੈਂ ਮੇਰਾ ਖਿਆਲ ਲੋਧਿਆ ਅਨੇ ਦਾ ਮੈਂਬਰ ਆਫ ਪਾਰਲੀਮੈਂਟ ਬਣ ਗਿਆ ਹੁਣ ਸਾਰੇ ਮੇਰੇ ਫਰਜ਼ ਬਣਦੇ ਆ ਇਸ ਤੋਂ ਬਾਅਦ ਅਸੀਂ ਆਉਣ ਵਾਲੇ 19 ਦੇ 19 ਵਰਡ ਜਿਹੜੇ ਇਸਤੇ ਦੇ ਹੈਗੇ ਐ ਪਹਿਲਾਂ ਲੁਧਿਆਣੇ ਚ ਅਸੀਂ ਇਸੇ ਤਰ੍ਹਾਂ ਫੇਰੀ ਪਾਵਾਂਗੇ ਫਿਰ 19 ਦੇ 19 ਵਰਡਸ ਜਾ ਕੇ ਲੋਕਾਂ ਦਾ ਧੰਨਵਾਦ ਕਰਾਂਗੇ ਬਾਈ ਦਾ ਟਾਈਮ ਅਸੀਂ ਆਪਦਾ ਦਫਤਰ ਕਾਰ्यालय ਘਾਰ ਚੰਗੇ ਤਰੀਕੇ ਨਾਲ ਉਹਨੂੰ ਮੇਨਟੇਨ ਕਰ ਲਾਂਗੇ ਜਿੱਥੇ ਫਿਰ ਲੋਕਾਂ ਦੀਆਂ ਦੁੱਖ ਤਕਲੀਫਾਂ ਦੇ ਲੋਕ ਸਾਨੂੰ ਆ ਕੇ ਵੀ ਮਿਲ ਸਕਦੇ ਸੋ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਹੈ ਔਰ ਬਹੁਤ ਵੱਡਾ ਸਨੇਹਾ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਨੇ ਦਿੱਤਾ ਖਾਸ ਕਰਕੇ ਉਹਨਾਂ ਲੋਕਾਂ ਦੇ ਖਿਲਾਫ ਜਿਹੜੇ ਟਰਨਕੋਰਟ ਸੀਗੇ ਜਿਹੜੇ ਪਾਰਟੀਆਂ ਛੱਡ ਛੱਡ ਕੇ ਚਲੇ ਗਏ ਨੇ ਸੋ ਪਰ ਫਿਰ ਵੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਬਹੁਤ ਝੂਠੀਆਂ ਫਾਵਾਂ ਦਾ ਬਾਜ਼ਾਰ ਗਰਮ ਰਿਹਾ ਬਹੁਤ ਗੰਦੀ ਰਾਜਨੀਤੀ ਕੁਝ ਲੋਕਾਂ ਦੁਆਰਾ ਕੀਤੀ ਗਈ ਰਾਜਾ ਸਰੈਂਡਰ ਕਰ ਗਿਆ ਰਾਜ ਨੇ ਈਸਟ ਦੇ ਵਿੱਚ ਕਿਸੇ ਨੂੰ ਹੋਰ ਇੰਚਾਰਜ ਲਾਤਾ ਹੈ ਸੋ ਇਸ ਤਰ੍ਹਾਂ ਦੀ ਛੋਟੇ ਲੈਵਲ ਦੀ ਰਾਜਨੀਤੀ ਬਹੁਤ ਸਾਰੇ ਸਾਥੀਆਂ ਨੇ ਕੀਤੀ ਪਰ ਕਿਸੇ ਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪਿਆ ਅੱਜ ਬਹੁਤ ਚੰਗੇ ਮਾਰਜਿਨ ਦੇ ਨਾਲ ਅਸੀਂ ਲੁਧਿਆਣਾ ਪਾਰਲੀਮੈਂਟ ਜਿੱਤੇ ਹਨ ਲੋਕਾਂ ਨੇ ਇਹ ਦਾਸਤਾ ਕਿ ਰਾਜਾਵੜਿੰਗ ਬਾਹਰ ਲਾਣੀ ਹੈ ਰਾਜਾਵੜਿੰਗ ਲੋਧੇ ਆਨੇ ਦਾ ਔਰ ਮੈਂ ਨੂੰ ਲੋਕ ਕਹਿੰਦੇ ਸੀ ਰਾਜਾ ਇੱਕ ਤਰੀਕ ਤੋਂ ਬਾਅਦ ਦਿਖਣਾ ਨਹੀਂ ਮੈਨੂੰ ਲੱਗਦਾ ਮੇਰੇ ਵਿਰੋਧੀ ਨਹੀਂ ਦਿਖਨੇ ਇਸ ਬਤ ਬਾਬਾ ਸੁੱਖ ਰੱਖੇ ਅਸੀਂ ਲੋਕਾਂ ਦੇ ਵਿੱਚ ਇਸੇ ਤਰ੍ਹਾਂ ਰਵਾਂਗੇ ਹਰ ਵਾਰਡ ਦੇ ਵਿੱਚ 90 ਵਾਰਡ ਹੈ 90 ਹਾਂ ਵਾਰਡ ਸਾਡੇ 99 ਟੋਟਲ 99 ਵੈਸੇ 95 ਦੇ 92 ਵਾਰਡਾਂ ਚੁਰਾ ਜਾ ਕੇ ਸਰਬਾਤ ਕਰੇਗਾ ਮੈਂ ਤੇ ਮੇਰੀ ਵਾਈਫ ਔਰ ਅਸੀਂ ਕਾਰਪੋਰੇਸ਼ਨ ਦੀਆਂ ਜਿਹੜੀਆਂ ਚੋਣਾਂ ਹੈ ਜਿਵੇਂ ਪਾਰਲੀਮੈਂਟ ਦੀ ਚੋਣ ਲੜੀਏ ਇਸੇ ਤਰ੍ਹਾਂ ਕਾਰਪੋਰੇਸ਼ਨ ਦੀਆਂ ਚੋਣਾਂ ਕਰਾਂ। ਔਰ ਸਾਰੀਆਂ ਦੁਬਾਰਾ ਫੇਰ ਕਾਰਪੋਰੇਸ਼ਨ ਤੇ ਅਸੀਂ ਕਬਜ਼ਾ ਕਰਾਂਗੇ ਜਿੱਤਾਂਗੇ। ਔਰ ਮੇਰੀ ਬੇਨਤੀ ਹੈ ਮੇਰੇ ਵਿਰੋਧੀਆਂ ਨੂੰ ਪਿਆਰ ਨਾਲ ਦਾ ਲੋਕਾਂ ਨੂੰ ਵੱਡ ਲੋਏ ਪੰਜਾਬ ਦੇ ਲੋਕ ਹੈ। ਜਿਹੜਾ ਡਰੋਨ ਤੇ ਧਮਕਾਉਣ ਦੀ ਰਾਜਨੀਤੀ ਹੈ ਕੁਝ ਐਮਐਲਏ ਸੇਵਨ ਕਰ ਰਹੇ ਨਹੀਂ ਔਰ ਕੁਝ ਸਾਥੀ ਕਰਦੇ ਨੇ ਬੀਜੇਪੀ ਵਾਲੇ। ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਪੰਜਾਬ ਨੂੰ ਐਦਾਂ ਨਹੀਂ ਜਿੱਤਿਆ ਜਾ ਸਕਦਾ ਪੰਜਾਬ ਨੂੰ ਗੱਲ ਆਖ ਕੇ ਜਿੱਤਿਆ ਜਾ ਸਕਦਾ ਡਰਾ ਕੇ ਨਹੀਂ ਜਿੱਤਿਆ ਜਾ ਸਕਦਾ ਪੁਲਿਸ ਤੇ ਡੰਡੇ ਨਾਲ ਨਹੀਂ ਜਿੱਤਿਆ ਜਾ ਸਕਦਾ ਲੌੜਾ ਸਨੇਹਾ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਦਿੱਤਾ 13 ਸੀਟਾਂ ਤੁਸੀਂ ਕਹਿੰਦੇ ਸਤਾ ਸਰਕਾਰ ਚ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਕਾਂਗਰਸ ਪਾਰਟੀ ਉੱਭਰੀ ਹੈ ਨਾ ਅਸੀਂ ਸੈਂਟਰ ਚ ਹੈ ਨਾ ਅਸੀਂ ਪੰਜਾਬ ਚ ਸੋ ਤਾਕਤ ਦਾ ਚੋਰ ਨਾ ਅਜਮਾਓ ਨਾ ਦਿਖਾਓ ਪਿਆਰ ਨਾਲ ਲੋਕਾਂ ਨੂੰ ਗਲਵੱਕੜੀ ਪਾਉਂਗੇ ਤਾਂ ਤੁਸੀਂ ਸ਼ਾਇਦ ਕੁਝ ਹਾਸਲ ਕਰ ਸਕਦੇ ਹੁ ਨਹੀਂ ਨਹੀਂ ਕੁਝ ਹਾਸਲ ਹੋਏਗਾ ਦਿਲ ਦੀਆਂ ਗਹਿਰਾਂ ਗਾ ਜੋ ਸੰਜੇ ਦਾ ਮੇਰੇ ਭਰਾ ਦਾ ਬਹੁਤ ਧੰਨਵਾਦ ਇਸ ਬੰਦੇ ਨੇ ਆਪਦੇ ਭਰਾਵਾਂ ਵਾਲਾ ਸਕੇ ਭਰਾਵਾਂ ਵਾਲਾ ਫਰਜ਼ ਨਿਭਾਇਆ ਔਰ ਆਸ ਕਰਦਾ ਕਿ ਅਸੀਂ ਆਉਣ ਵਾਲੇ ਸਮੇਂ ਚ ਵੀ ਇਸੇ ਤਰ੍ਹਾਂ ਭਰਾ ਬਣ ਕੇ ਅਸੀਂ ਸੇਵਾ ਕਰਦੇ ਰਵਾਂਗੇ ਔਰ ਦੁਬਾਰਾ ਫੇਰ ਲੋਹਿਆਣੇ ਦੇ ਲੋਕਾਂ ਦਾ ਪੰਜਾਬ ਦੇ ਲੋਕਾਂ ਦਾ ਸਾਰਿਆਂ ਦਾ ਬਹੁਤ ਬਹੁਤ ਤੰਪਾਸ ਸਰ ਜਿਵੇਂ ਤੁਸੀਂ ਲੁਧਿਆਣਾ ਤੋਂ ਜਿੱਤੇ ਹੋ ਵਿੱਚ ਬਹੁਤ ਇਸ ਹੈਡ ਆਫ ਫਸਟ ਟੋਪ ਮੋਸ ਪ੍ਰੀਅਰਿਟੀ ਨਾਟ देयर आर ਨਾਟ ਓਨਲੀ ਇੱਕ ਨਹੀਂ ਹੈ ਕੋਈ ਟੋਪ ਮੋਸ ਪ੍ਰੀਅਰਿਟੀ देयर आर ਸੋ ਮਨੀ ਥਿੰਗਸ ਜਿਹੜੀਆਂ ਮੇਰੀਆਂ ਟੋਪ ਮੋਸ ਪ੍ਰੀਅਰਿਟੀ ਤੇ ਹੈਗੀਆਂ ਬਟ ਲੈਟ ਮੀ ਸੈਟਲ ਡਾਊਨ देयर इज ऑलरेडी आई हैव गिवन ਮਾਈ ਡਰਾਈਵਿੰਗ ਨਾਮ ਤੇ ਵੀਜ਼ਨ ਡਾਕੂਮੈਂਟ ਸੋ ਈਵਨ दैट ਡਾਕੂਮੈਂਟ ਇਜ਼ ਵੈਰੀ ਮਚ ਓਪਨ ਅਜੇ ਵੀ ਖੁੱਲਾ ਹੈਗਾ ਬਹੁਤ ਸਾਰੇ ਲੋਕਾਂ ਦੇ ਹੋਰ ਸੁਝਾਅ ਆਏ ਨੇ ਹੁਣ ਅਸੀਂ ਸਲੋਲੀ ਸਲੋਲੀ ਆਫਟਰ ਦਿਸ ਆਫਿਸ ਆ ਦਾ ਚਲਾਨ ਤੋਂ ਬਾਅਦ ਫਿਰ ਅਸੀਂ ਦੌਰਾ ਕਰਨ ਤੋਂ ਬਾਅਦ ਬਹੁਤ ਸਾਰੀਆਂ ਇੰਪੋਰਟੈਂਟ ਇਸ਼ੂਸ ਤੇ ਹੋਰ ਵੀ ਜਿਹੜੀਆਂ ਰਹਿ ਗਈਆਂ ਗੱਲ ਕਰਾਂਗੇ ਬਟ 100% ਪ੍ਰਾਇੋਰਟੀ ਬੇਸਿਸ ਦੇ ਜਿਹੜੇ ਕੰਮ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਉਸੇ ਦੱਸਾਂਗੇ ਵੀਲ ਸਟਾਰਟ ਵਿਥਿਨ ਅ ਮੰਥ ਆਫਸੋ ਪਹਿਲੇ ਮਹੀਨੇ ਹੀ ਅਸੀਂ ਕਰ ਸਰ ਆਪਰੇਸ਼ਨ ਬਲੋਸਟਾ ਦੀ ਬਰਸੀ ਤੇ ਅਮਰੇ ਸੱਚ ਬਾਰੇ ਲੱਗਦੇ ਨੇ ਖਾਲਸਾ ਸਮਰੱਥਕ ਪੰਜਾਬ ਤੋਂ ਜੰਡੂਰ ਬਗਲੇ ਇੱਕੀ ਹੋਇਆ ਜੋ ਜਿੰਨਾ ਘੱਟ ਸਮੇਂ ਦੇ ਅੱਧ ਤਨ ਕੀ ਹੋ ਜੇਗਾ ਦੇਖੋ ਅਸੀਂ ਅਸੀਂ ਸ਼੍ਰੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੰਮੂ ਕਾਰੇ ਕਰਕੇ ਆਖਿਆ ਸੀ ਕਿ ਕਿਸੇ ਪ੍ਰਕਾਰ ਦਾ ਕੋਈ ਜਸ਼ਨ ਨਾ ਮਨਾਇਆ ਜਾਵੇ ਬਤੌਰ ਸਿੱਖ ਹਾਲਕਿ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਬਹੁਤ ਵਾਰੀ ਸੰਸ ਤਲਬ ਕਰ ਲੈਂਦੀ ਹੈ ਬਿਨਾ ਵਜਾ ਤੋਂ ਬਲਬਤੌਰ ਸਿੱਖ ਹਰ ਇੱਕ ਸਿੱਖ ਦਾ ਫਰਜ ਮੰਨਦਾ ਕਿ ਕੋਈ ਨਾ ਕੋਈ ਜਿਹੜਾ ਸਨੇਹਾ ਹੁੰਦਾ ਔਰ ਇਹਤੇ ਅਸੀਂ ਆਪ ਦਾ ਫਰਜ ਨਿਭਾਈਏ ਅਸੀਂ ਕਿਹਾ ਸੀਗਾ ਕਿ ਅਸੀਂ 6 ਤਰੀਕ ਤੋਂ ਬਾਅਦ ਆਪਦਾ ਜਿਹੜਾ ਰੋਡ ਸ਼ੋਅ ਪਲਾਨ ਕਰਾਂਗੇ ਜਾਂ ਜਸ਼ਨ ਮਨਾਵਾਂਗੇ ਲੇਕਿਨ ਮੈਨੂੰ ਲੱਗਦਾ ਕਿ ਖਾਲਿਸਤਾਨ ਦਾ ਨਾਰਾ ਹਿੰਦੁਸਤਾਨ ਦੇ ਵਿੱਚ ਜਾਇਜ਼ ਗੱਲ ਨਹੀਂ ਹੈ ਵੀ ਸਟੈਂਡ ਬਾਈ ਇੰਡੀਆ ਵੀ ਸਟੈਂਡ ਬਾਈ ਹਿੰਦੁਸਤਾਨ ਔਰ ਜਿੱਥੇ ਹਿੰਦੁਸਤਾਨ ਦੀ ਗੱਲ ਹੋਈ ਜੇ ਕੋਈ ਹਿੰਦੁਸਤਾਨ ਨੂੰ ਢਾਹ ਲਾਉਣ ਦੀ ਗੱਲ ਹੋਏਗੀ ਤਾਂ ਰਾਜਾ ਵੜਿੰਗਾ ਆਪਣੀ ਜਾਨ ਦੀ ਬਾਜ਼ੀ ਵੀ ਲਾ ਦੇਗਾ ਲੇਕਿਨ ਹਿੰਦੁਸਤਾਨ ਜਿੰਦਾਬਾਦ ਨਾਰਾ ਹਮੇਸ਼ਾ ਸਰ ਤੁਸੀਂ ਕਿਹਾ ਮੈਂ ਮੁਹੱਬਤ ਦੀ ਦੁਕਾਨ ਖੋਲਣ ਆਇਆ ਅਖੀਰਲੇ ਦਿਨ ਦੇ ਅਸ਼ੋਕ ਪ੍ਰੈਸ਼ਰ ਪੱਪੀ ਦੇ ਬੇਟੇ ਨੇ ਜੋ ਪ੍ਰੋਪਾਗੈਂਡਾ ਕੀਤਾ ਉਹ ਤੁਹਾਡੇ ਵੱਲੋਂ ਵੈਂਡੇਟਾ ਪੋਲਿਟਿਕਸ ਜਾਂ ਬਦਲਾ ਕੋਰੇ ਦੀ ਰਾਜਨੀਤੀ ਕੀਤੀ ਜੇਗੀ ਬਚਕਾਨਾ ਹਰਕਤਾਂ ਕੋਈ ਗੱਲ ਨਹੀਂ ਹੁਣ ਇਹ ਛੱਡ ਦਿਓ ਉਨਨਾਂ ਨੂੰ ਪਤਾ ਲੱਗ ਗਿਆ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜਾ ਸਮਰਥਨ ਦਾ ਵੰਡਿਆ ਦੇਖੀ ਸਰ ਲੋਕ ਹੈ ਨਾ ਨਾਰਥ ਸੈਂਟਰ ਐਂਡ ਵੈਸਟ ਜਿਸ ਦੇ ਵਿੱਚ ਤੁਹਾਨੂੰ 22000 17000 ਐਂਡ 14000 ਰਿਸਪੈਕਟਿਵਲੀ ਜਿਹੜਾ ਤੁਸੀਂ ਪਿੱਛੇ ਰਹੇ ਹੋ ਲੀਡ ਤੋਂ ਉਹਨਾਂ ਅੱਗੇ ਲੋਕਲ ਬਾਡੀਜ਼ ਦੇ ਵਿੱਚ ਤੁਸੀਂ ਤਾਂ ਗੱਲ ਬੈਂਕ ਕਰਵਾਉਂਦਾ ਆਈ ਥਿੰਕ ਆਈ ਥਿੰਕ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਲੋਕਾਂ ਨੂੰ ਰਾਮ ਮੰਦਰ ਜੀ ਦੇ ਨਾਮ ਤੇ ਕਹਿੰਦੇ 3 ਲੱਖ ਪੈਕੇਟ ਪ੍ਰਸ਼ਾਦ ਦਾ ਵੰਡਿਆ ਦੇ ਸਰ ਇਹ ਅਯੁੱਧਿਆ ਤੋਂ ਆਇਆ ਰਾਮਨਦਰ ਜੀ ਦੇ ਲਾਸਟ ਦਿਨਾਂ ਦੇ ਵਿੱਚ ਕਿ ਉਸ ਤਰ੍ਹਾਂ ਝੰਡੇ ਲਾਏ ਗਏ ਹਾਲਾਂਕਿ ਉਹ ਬੇਅਤ ਵੀ ਸੀਗੀ RAM JI RAM BHAGWAN ਜੀ ਦੇ ਉਹ ਝੰਡੇ ਉਸ ਤੋਂ ਬਾਅਦ ਅਸੀਂ ਦੇਖੇ ਕੂੜੇ ਦੇ ਕੰਕਰ ਦੇ ਢੇਰਾਂ ਚ ਇਧਰ ਉਧਰ ਚੱਕੇ ਵੀ ਸਾਡੇ ਲੋਕਾਂ ਨੇ ਮਾਫੀ ਵੀ ਮੰਗੀ ਭਗਵਾਨ RAM JI ਤੋਂ ਕਿ ਇਸ ਤਰ੍ਹਾਂ ਆਪ ਦੀ ਆਪ ਦੀ ਵੋਟਾ ਲਾਈਨ ਦੇ ਖਾਤਰ ਤੁਸੀਂ ਜਗਾ ਜਗਾ ਤੇ ਕਿਸੇ ਚੌਕ ਤੇ ਕਿਸੇ ਫੁੱਲਾਂ ਦੇ ਗੁਲਦਸੇ ਚ RAM JI ਦਾ ਫੋਟੋ ਵਾਲਾ ਉਹਨਾਂ ਦੇ ਅ ਤੁਸੀਂ ਰਾਮ ਭਗਵਾਨ ਜੀ ਦਾ ਚੱਟਾ ਲਾ ਦਿੱਤਾ ਗਿਆ ਲੋਕਾਂ ਨੂੰ ਘਮਰਾ ਕੀਤਾ ਗਿਆ ਲੇਕਿਨ ਉਹ ਰਾ ਸਨੇਹਾ ਅਯੋਧਿਆ ਦੇ ਲੋਕਾਂ ਨੇ ਦਿੱਤਾ ਕਿਉਂਕਿ ਉੱਥੇ ਉਹ ਪਹਿਲਾ ਆਈਸੀਵੀ ਇੱਥੇ ਬਾਅਦ ਚਾਈ ਥੋੜਾ ਜਿਹਾ ਹਜੇ ਪੰਜਾਬ ਦੇ ਲੋਕਾਂ ਨੂੰ ਮੇਰੇ ਖਿਆਲ ਸਮੇਂ ਸਿਰ 19 ਉਹਰੇ ਬਾਰੇ ਪਤਾ ਨਹੀਂ ਲੱਗ ਸਕਿਆ ਅਯੋਧਿਆ ਦੇ ਵਿੱਚ ਕਾਂਗਰਸ ਪਾਰਟੀ ਜਿੱਤੀ ਹੈ ਬੀਜੇਪੀ ਚੋਣ ਅਯੋਧਿਆ ਚ ਹਾਰ ਗਈ ਹੈ ਇੱਕ ਸਨੇਹਾ राम जी ने स्नेहा ਦਿੱਤਾ राम भगवान ने जी मैं किसी व्यक्ति विशेष का नहीं है मैं किसी पार्टी का नहीं है सो so यस करके एक दिन कॉन्स्टिट्यूएंसी दे जेड़े लोग सी ओनां नु ਮੰਦਰਾਂ ਦੇ ਵਿੱਚੋਂ ਪ੍ਰਸ਼ਾਦ ਔਰ ਇਸ ਤਰ੍ਹਾਂ ਦੀ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ ਬਟ ਆਈ डोंट थिंक सो कि ਉਹ ਪੋਲਰਾਈਜੇਸ਼ਨ ਉਹ ਇੱਕ ਦਿਨ ਹੋ ਗਈ ਹੈ ਨੈਕਸਟ ਡੇ देयर ऑल ऑफ देम देयर सेइंग कि ਇਹ ਸਾਥੂ ਗਲਤ ਹੋਇਆ ਐ ਐਂਡ ਐਂਡ ਅਸੀਂ ਇਹਨਾਂ ਸੀਟਾਂ ਦੇ ਉੱਤੇ ਤੁਸੀਂ ਦੇਖੋਗੇ ਕੌਂਸਲਰ ਦੇ ਜਦੋਂ ਚੋਣਾਂ ਹੋਣਗੇ ਉੱਥੇ ਜਿੱਤ ਪ੍ਰਾਪਤ ਕਰਾਂ ਸਰ ਇਹ ਕਹਿੰਦੇ ਆ ਰਾਮ ਰਾਮ ਜੀ ਕੋ ਹਮ ਲਾਏ ਆ ਜਾਂ ਰਾਮ ਬੁਲਾਏ ਆ ਰਾਮ ਜੀ ਨੇ ਦਾਸਾ ਕੀ ਮੈਨੂੰ ਹਮ ਕੋ ਲਾਏ ਹਮ ਨੂੰ ਲਾਏ ਹਮ ਰਾਮ ਕੋ ਲਾਏ ਆ ਜਾਂ ਰਾਮਜੀਤ ਸਰ ਹਾਉ ਇੱਕ ਕਹਿੰਦਾ ਯਾਰ ਨਾਮਦਾ ਇੱਕ ਜਿਹੜਾ ਸਿੰਗਰ ਸੀ ਉਹਨੇ ਬੜਾ ਲੋਕਾਂ ਨੂੰ ਗੁੰਮਰਾਹ ਕੀਤਾ ਇਹੋ ਜਿਹੇ ਲੋਕਾਂ ਨੇ ਤੇ ਵੀ ਮੈਨੂੰ ਲੱਗਦਾ ਕਿ ਬੰਦਾ ਮੁਕੰਮਲ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਦੇ ਸ਼ੁੱਡ ਨਾਟ ਡੂ ਥੈਟ ਇਸ ਜਸ ਤਰੀਕੇ ਦੇ ਨਾਲ ਲੋਕਾਂ ਨੂੰ ਇਸ ਤਰ੍ਹਾਂ ਕਹਿਣਾ ਔਰ ਕਿਸੇ ਵਿਅਕਤੀ ਔਰ ਕਿਸੇ ਇੱਕ ਧਰਮ ਬਾਰੇ ਕੁਝ ਗਲਤ ਗੱਲ ਕਹਿਣੀ ਉਹ ਜਾਇਜ਼ ਨਹੀਂ ਹੈ ਸਾਨੂੰ ਸਾਰੇ ਧਰਮ ਨਾਲ ਇਕੁਅਲ ਪਿਆਰ ਹੈਗਾ ਇੱਕੋ ਜਿਹਾ लास्ट ਵਿੱਚ ਬ੍ਰੇਸੀ ਦੇ ਵਿੱਚ ਭਈਆ ਮਿੱਤਲ ਜਿਹਦੇ ਕੋਤੇ ਸਰਿਆ ਉਹਦਾ ਬਹੁਤ ਬੋਲ ਕੇ ਕਹਿੰਦਾ ਕਿਤਾ ਸੋਖ ਤੁਸੀਂ ਬੋਕੇ ਰਿਤੇ ਆਏ ਹੋ ਸੀ ਦੇ ਨਹੀਂ ਬਾਰ ਬਾਰ ਹੀ ਹਾਂ ਨਹੀਂ ਨਹੀਂ ਕੀਤਾ ਮੈਂ ਤਾਂ ਕਹਿਣਾ ਯਾਰ ਉਹ ਉਸ ਟਾਈਮ ਤੁਹਾਡੇ ਚਿਹਰੇ ਤੇ ਖੁਸ਼ੀ ਦਾ ਮੋਲ ਸੀ ਉਹਨੂੰ ਦੇਖੋ ਗੱਲ ਇਹ ਹੈ ਕਿਸੇ ਦਾ ਵਿਆਹ ਚੱਲ ਰਿਹਾ ਉੱਥੇ ਰਾਜਾ ਵੜਿੰਗ ਨੇ ਖੁਸ਼ੀ ਦਿਖਾਣੀ ਰਾਜਾ ਵੜਿੰਗ ਨੇ ਕਿਸੇ ਦੇ ਵਿਆਹ ਦੇ ਵਿੱਚ ਖੁਸ਼ੀ ਹੋ ਰਹੀ ਹੈ ਉੱਥੇ ਕੋਈ ਵਿਗਨ ਨਹੀਂ ਪਾਉਣਾ ਹੈ ਮੇਰਾ ਫਰਜ਼ ਬੰਦਾ ਹੈ ਪਰ ਥਾ ਚੰਗੇ ਬਹੁਤ ਸਾਰੇ ਗੀਤ ਗਾਣ ਗਾ ਰਹੇ ਸੀ ਸ਼ਬਦ ਗਾ ਰਹੇ ਸੀ ਕੋਈ ਇਤਰਾਜ਼ ਨਹੀਂ ਪਰ ਜਦੋਂ ਤੁਸੀਂ ਕਿਸੇ ਪਾਰਟਿਕੂਲਰਲੀ ਕਿਸੇ ਧਰਮ ਬਾਰੇ ਕੁਝ ਕਹੋਗੇ ਹੂ ਆਰ ਯੂ ਟੂ ਸੇ ਐਨੀਥਿੰਗ ਅਬਾਊਟ ਐਨੀ ਧਰਮ ਤੁਸੀਂ ਕੱਲ ਪੈਦਾ ਹੋਇਆ ਕੋਈ ਵਿਅਕਤੀ ਅਗਰ ਕਿਸੇ ਧਰਮ ਦੇ ਬਾਰੇ ਕੁਝ ਗੱਲ ਕਰੇਗਾ ਉਹ ਰਾਜਾ ਵੜਿੰਗ ਨੂੰ ਬਰਦਾਸ਼ਤ ਨਹੀਂ ਆਦਰਵਾਈਜ਼ ਕਨਈਆ ਮਿੱਤਲ ਇਜ਼ ਓਪਨ ਟੂ ਸਿੰਗ ਅ Song ਜਿੱਥੇ ਮਰਜੀ ਗਾਣੇ ਗਾਵੇ ਮੈਂ ਤਾਂ ਤਾਂ ਵੀ ਕੁਝ ਹੋ ਰਿਹਾ ਸੀ ਕਿ ਆਦਰਨੀਆ ਰਵਨੀਤ ਸਿੰਘ ਬਿੱਟੂ ਜੀ ਨੇ ਆਪ ਦੀ ਪੱਗ ਪੰਜ ਵਾਰ ਕਰਨੀ ਆ ਮਿੱਤਰ ਜੀ ਦੇ ਪੈਰਾਂ ਚ ਰੱਖਤੀ ਹੈ ਸਰਦਾਰਾਂ ਦੀ ਪੱਗ ਜਿਹੜੇ ਆਪਾਂ ਨੂੰ ਕਹਿੰਦੇ ਆ ਸਿਰ ਦਾ تاج ਪੰਜ ਵਾਰ ਉਹ ਇੱਕ ਕਲਾਕਾਰ ਹੈ ਭਗਵਾਨ ਨਹੀਂ ਹੈ ਤੁਸੀਂ ਇਹ ਵੀ ਉਹ ਕਲਾਕਾਰ ਹੈ ਭਗਵਾਨ ਨਹੀਂ ਹੈ ਹਜ਼ਾਰਾਂ ਕਲਾਕਾਰ ਨੇ ਜਿਹੜੇ ਮਾਤਾ ਰਾਣੀ ਦੇ ਜੋ ਸਾਡੇ ਗੁਰੂਆਂ ਦੇ ਸ਼ਬਦ ਗਾਉਂਦੇ ਨੇ ਇਹਦਾ ਮਤਲਬ ਉਹਨਾਂ ਦੇ ਪੈਰਾਂ ਦੇ ਵਿੱਚ ਤੇ ਉਮਰ 'ਚ ਵੀ ਛੋਟਾ ਹੈ ਉਹਨੇ ਪੈਰਾਂ 'ਚ ਪੱਗ ਰੱਖਦੇ ਨਹੀਂ ਮੈਂ ਸਮਝਦਾ ਕਿ ਇਸ ਤੋਂ ਵੱਧ ਮੈਂ ਤਾਂ ਕਾਦਵੀ ਖੁਸ਼ ਹੋ ਰਿਹਾ ਸੀ ਕਿ ਮੈਂ ਹੁਣ ਜਾ ਕੇ ਬਿੱਟੂ ਜੀ ਨੂੰ ਫੜ ਲੈਂਦਾ ਵੀ ਪੱਗ ਕਿਉਂ ਰੱਖਦਾ ਇਹ ਹੋਰੀ ਫਿੰਦਰਤਾ ਹੈ ਵੀ ਪੱਗ ਰੱਖ ਰਿਹਾ ਕਿਸੇ ਦੇ ਚਰਨ ਵਿੱਚ ਪੱਗ ਰਾਮ ਭਗਵਾਨ ਦੇ ਚਰਨਾਂ 'ਚ ਰੱਖੀ ਜਾਂਦੀ ਮੱਥਾ ਟੇਕਿਆ ਜਾਂਦਾ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਿਆ ਜਾਂਦਾ ਸੀ ਇੱਕ ਆਮ ਆਦਮੀ ਇੱਕ ਨੌਜਵਾਨ ਲੜਕਾ ਜਿਹੜਾ ਇੱਕ ਚੰਗਾ ਗੀਤਕਾਰ ਹੈ ਸੰਗੀਤਕਾਰ ਹੈ ਸੋ ਇਸ लास्ट ਕੁਸ਼ਨ ਸੈਂਟਰ ਦੇ ਵਿੱਚ ਉਹ ਐਨਡੀਏ ਲਾਈਕਲੀ ਟੂ ଫର୍ਮ గవర్ਨਮੈਂਟ ਕੀ ਚੈਲੰਜੇਸ ਤੁਸੀਂ ਐਕਸਪੈਕਟ ਕਰਦੇ ਹੋ ਸੋ ਅਸੀਂ ਤਾਂ ਅਸੀਂ ਪਹਿਲਾਂ ਕਹਿੰਦੇ ਸੀ ਕਿ ਦੇਸ਼ ਦੇ ਸੰਵਿਧਾਨ ਨੂੰ ਖਤਰਾ ਹੈ ਮੈਨੂੰ ਲੱਗਦਾ ਕਿ ਬਾਲਡਰਟੀ ਕਾਫੀ ਸਾਨੂੰ ਲੋਕਾਂ ਨੂੰ ਮਿਲੀਏ ਬਹੁਤ ਸਾਰੇ ਜਿਹੜੀਆਂ ਏਜੰਸੀਜ਼ ਹੈ ਜਿਨ੍ਹਾਂ ਦੇ ਉੱਤੇ ਕਬਜ਼ਾ ਹੈ ਅਸੀਂ ਉੱਤੇ ਲੜਾਈ ਲੜਾਂਗੇ ਚੰਨਜੀਤ ਦਾ ਹੈ ਕਿ ਨੈਚਰਲੀ ਇੱਕ ਐਸਾ ਵਿਅਕਤੀ ਦੇਸ਼ ਦੇ ਪ੍ਰਧਾਨ ਮੰਤਰੀ ਬਣ ਜਾਵੇ ਜਿਨ੍ਹਾਂ ਨੇ ਮੈਨੂੰ ਲੱਗਦਾ ਹੈ ਖਾਸ ਕਰਕੇ ਪੰਜਾਬ ਦੇ ਨਾਲ ਤਾਂ ਬਿਲਕੁਲ ਨਹੀਂ ਜਾਂਦਾ ਤੋੜਿਆ ਫਿਰ ਸੋ ਬਹੁਤ ਸਾਰੇ ਚੈਲੰਜਸ ਹੈਗੇ ਬਟ ਵੀ ਵਿਲ ਫਾਈਟ ਕੋ ਪ੍ਰੋਬਲਮ ਰਾਜੀ ਬਣੇਗੇ ਜਿੱਥੇ ਉੱਤੇ ਕਹਿੰਦੇ ਟੌਰਚਰ ਪਿਆ ਗੁੱਡੀਆਂ ਘਿਸ ਜਾਂਦੀਆਂ ਹੁਣ ਐਦ ਕੀ ਲੁਧਿਆਣੇ ਤੋਂ ਗੁੱਡੀ ਕੀ ਸੀ ਮੇਰੀ ਗੁੱਡੀਆਂ ਤਾਂ ਕੇਸੀਆਂ ਨਹੀਂ ਮੈਂ ਘਸਾ ਦੇਣਾ